ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਤਿੰਨ ਗੱਬਣਾ ਨੇ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਜੀ ਕੰਮ?
ਠੀਕ ਹੈ ਜੀ, ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਨੇੜੇ ਪਿੰਡ ਵੀ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ ਆਪਣਾ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਆ, ਰਾਤ ਬੈਠ ਸੂਈ ਆ।
ਰਾਤ ਸੂਈ ਆ, ਜੇਰ ਪੈ ਗਈ ਹਨਾ?
ਹਾਂਜੀ, ਜੇਰ ਪੈ ਗਈ ਜੀ,
ਬੱਠਲ 'ਚ ਪਈ ਆ ਬਾਈ, ਜੇਰ ਓਕੇ ਆ। ਬੱਚਾ ਕੀ ਆ ਬਾਈ?
ਬੱਸੀ ਆ ਡਾਕਟਰ ਸਾਹਿਬ, ਬੱਸੀ ਚੰਗੀ ਹੈ ਜੀ।
ਬੱਚੀ ਚੰਗੀ ਆ ਨਾ?
ਹਾਂਜੀ,
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ। ਮਗਰ ਕਿਆ ਬਾਤ ਆ। ਕਿੰਨਾ ਬੋਲਾ ਕੱਢਿਆ ਫਿਰ ਇਹਦਾ ਜੀ?
ਬੋਲਾ ਡਾਕਟਰ ਸਾਹਿਬ ਤੜਕੇ ਬੱਸੀ ਨੂੰ ਚੰਗਾ ਕੇ ਤੇ ਪੰਜ ਛੇ ਕਿਲੋ ਬੋਲਾ ਕੱਢਿਆ ਗਾ।
ਹੂੰ ਠੀਕ ਆ ਬਾਈ।
ਹਾਂਜੀ, ਜਮਾ ਸੀਲ ਠੰਡੀ ਹੈ ਜੀ, ਚਵਾਈ ਚਵਾਈ ਓਕੇ ਜੀ, ਧਾਰਾਂ ਮਾਰਾਂਗੇ, ਸਾਰਾ ਕੁਝ ਦਿਖਾਵਾਂਗੇ।
ਠੰਡੀ ਸੀ ਲਊ? ਚਵਾਈ ਚੁਈ ਖੋਲਿਓ ਬਾਈ, ਤੋੜ ਕੇ ਦਿਖਾਇਓ। ਕੱਦ ਫੁੱਲ ਆ, ਅਡਰ ਕਮਾਲ ਦਾ, ਨੇੜ ਤੋਂ ਚੈੱਕ ਕਰਵਾਣੇ। ਨਾੜਾ ਨੂੜਾ ਕਰਮਾਂ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਈ ਕਹਿੰਦਾ ਫੁੱਲ ਚੰਗੀ ਆ। ਫੇਸ ਬੜਾ ਪਿਆਰਾ ਯਾਰ, ਛੋਟਾ ਜਿਹਾ ਫੇਸ ਆ ਨਾ ਬਈ।
ਹਾਂਜੀ,
ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ।
ਬੱਸੀ ਹੈ ਜੀ।
ਹੂੰ ਤੋਰਾ ਚੈੱਕ ਕਰੋ ਬਾਈ ਬੈੜ ਦਾ, ਕਮਾਲ ਦਾ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਫੇਸ ਦਿਖਾ ਦੇ ਬਾਈ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਫੇਸ ਬਹੁਤ ਚੰਗਾ, ਬੋਲੀ ਬਾਲੀ ਚੰਗੀ ਹੈ। ਮੁੱਲ ਕੀ ਆ ਬਾਈ ਇਹਦਾ? ਜਾਇਜ਼ ਜਾਇਜ਼ ਹੀ ਹੋ, ਬਹੁਤ ਠੀਕ ਆ।
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ, ਹੋਊ ਜਾਇਜ਼ ਜੀ।
ਮੁੱਲ ਬਾਈ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਲੈ ਬਾਈ ਧਾਰਾ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ। ਚਵਾਈ ਚੰਗੀ ਆ ਹੈ।
ਚਵਾਈ ਡਾਕਟਰ ਸਾਹਿਬ ਜਮਾ ਇੱਕ ਨੰਬਰ ਆ ਜੀ, ਤਾਂ ਹੀ ਧਾਰਾਂ ਮਾਰਦੇ ਆਪਾਂ
ਹੂੰ ਚੋਣ ਬੜਾ ਚੰਗਾ ਯਾਰ ਕਰਮਾਈ ਦਾ ਨਾ। ਲੈ ਚਵਾਈ ਚਵਈ ਇੱਕ ਨੰਬਰ ਆ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕੋਈ ਨਿਆਣਾ ਨਹੀਂ ਪਾਇਆ, ਬੱਚਾ ਨਹੀਂ ਲਾਇਆ ਬਈ, ਕੋਈ ਚੱਕਰ ਹੀ ਨਹੀਂ।
ਜਮਾ ਹੀ। ਦੇਖੋ
ਹਿੱਲਦੀ ਕਰਮ ਵਾਲੀ ਭੋਰਾ ਨਹੀਂ ਬਈ। ਚੋਣ ਬੜਾ ਚੰਗਾ ਹਨਾ।
ਚੋਣ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਹੂੰ ਆ ਗਿਆ ਆ ਗਿਆ ਆ ਗਿਆ ਛੰਨਾ। ਚਵਾਈ ਚੂਈ ਬੜੀ ਚੰਗੀ ਹੈ ਨਾ।
ਹਾਂਜੀ ਹਾਂਜੀ, ਸੀਲ ਠੰਡੀ ਹੈ ਜਮਾ।
ਹੂੰ
ਨਾੜਾ ਨੂੜਾ ਦੇਖੋ ਡਾਕਟਰ ਸਾਹਿਬ, ਜਮਾ ਐ ਰੱਸਿਆ ਰਹੀਆਂ ਬੈਠ ਦੇ।
ਹੂੰ ਕਿਆ ਬਾਤ ਆ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਹਾਂਜੀ,
ਨਾੜ ਦੇਖੋ ਬਈ ਦੁੱਧ ਵਾਲੀ, ਕਿਆ ਬਾਤ ਆ। ਮੁੱਲ ਜਮਾ ਜਾਇਜ਼ ਹੋ, ਮੁੱਲ ਹੋਣਾ ਫੋਨ ਤੇ। ਚੰਗੀ ਆ ਵੜ, ਸੂਈ ਸਵਾਈ, ਜੇਰ ਵੀ ਬਈ ਬੱਠਲ 'ਚ ਰੱਖੀ ਬੈਠਾ, ਬੱਚਾ ਹੀ ਬੱਚੀ ਆ ਬਈ।
ਫੇਸ ਦੇਖੋ ਡਾਕਟਰ ਸਾਹਿਬ ਬੈਠ ਦਾ ਕਿੰਨਾ ਸੁਨੱਖਾ ਫੇਸ।
ਹਾਂ ਫੇਸ ਬੜਾ ਪਿਆਰਾ ਯਾਰ ਹਨਾ, ਕਿਆ ਬਾਤ ਆ।
ਹਾਂਜੀ,
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਵੀਰੇ?
ਇਹ ਪਹਿਲਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਆ?
ਦਿਨ ਲੈ ਜੂ ਇਹ ਚਾਰ ਤੋਂ ਪੰਜ ਵੈੜ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦੀ ਮਾਂ?
ਰਿਕਾਰਡ ਦਾ ਜੀ ਮੇਦ ਆ ਇਹਦੀ ਚੌਵੀ ਪੱਚੀ ਕਿਲੋ ਵੈੜ ਨੂੰ ਕੱਢਣਾ ਚਾਹੀਦਾ ਭਲੂਣ ਨੂੰ।
ਹੂੰ ਬਰੀਡ ਬਹੁਤ ਚੰਗੀ ਆ, ਅਲੱਗ ਜੀ ਨਸਲ ਆ, ਬਰੀਡ ਫੁੱਲ ਚੰਗੀ ਆ, ਫੇਸ ਬੜਾ ਪਿਆਰਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਹਾਂਜੀ ਹਾਂਜੀ
ਬਰੀਡ ਦੇਖੋ ਬੈਠ ਦੀ ਬਈ, ਕਿਆ ਬਾਤ ਆ। ਥਣ ਬੜਾ ਕਮਾਲ ਦਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੇ ਵਿੱਚ ਤੇ ਥਣ ਲੱਗਿਆ ਬਈ। ਖੋਲੀ ਬਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ, ਚੰਗੀ ਆ ਬਈ, ਠੰਡੀ ਸੀ ਦਾ ਬਈ।
ਹਾਂਜੀ ਹਾਂਜੀ ਸੀ ਠੰਡੀ ਹੈ ਡਾਕਟਰ ਸਾਹਿਬ।
ਠੀਕ ਆ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਚੰਗੀ ਆ, ਸੁਨੱਖੀ ਆ ਬਾਈ, ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ, ਬਸ ਕੱਚੀ ਕੱਚੀ ਆ। ਲੇਵਾ ਦੇਖੋ ਬਈ, ਲੇਵੇ ਦੀ ਬਣਤਰ ਬਹੁਤ ਚੰਗੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬਰੀਕੀ ਚ ਬਹੁਤ ਆਣਾ ਬੈਠ ਜਾ।
ਹਾਂਜੀ ਹਾਂਜੀ ਬਾਹਲੀ ਬਰੀਕੀ ਆ ਡਾਕਟਰ ਸਾਹਿਬ।
ਸਹੀ ਗੱਲ ਆ ਬਾਈ। ਮੁੱਲ ਫਿਰ ਫੋਨ ਤੇ ਹੋ ਜਾ
ਹਾਂਜੀ, ਮੁੱਲ ਹੋਊ ਫੋਨ ਤੇ ਹੋਊ ਜਾਇਜ਼ ਜੀ।
ਹੋ ਜਾਏ ਜੀ ਹਨਾ।
ਆ ਨਾੜਾਂ ਨੂੜਾਂ ਦਿਖਾ ਦਿਓ ਡਾਕਟਰ ਸਾਹਿਬ, ਇਧਰੋਂ ਥਣ ਥੁਣ ਦਿਖਾ ਦਿਓ ਜਮਾਂ।
ਵਾਹ ਕਹਿੰਦਾ ਕਿਆ ਬਾਤ ਆ ਯਾਰ, ਲੈ।
ਆਏ ਆ ਜੇ ਦੇਖੋ,
ਹੂੰ ਕੱਲਾ ਕੱਲਾ ਥਣ ਲੈ, ਨਾੜਾ ਨੂੜਾ।
ਐ ਸੀਲ ਠੰਡੀ ਹੈ ਜਮਾਂ, ਬਾਸਤਾ ਵੀ ਨਹੀਂ ਬੈਠਦਾ ਕੋਈ।
ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ, ਕੋਈ ਚੱਕਰ ਨਹੀਂ ਬਾਈ।
ਹਾਂ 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 ਦੇਖੋ ਜੀ, ਇਧਰੋਂ ਲੇਵਾ ਲੂਆ ਦਿਖਾ ਦਿਓ।
ਹੂੰ
ਦੇਖੋ ਐ ਰੂੰ ਵਰਗਾ ਲੇਵਾ ਜਮਾਂ ਭੋਲਾ।
ਕਿਆ ਬਾਤ ਆ, ਢਿੱਲਾਂ ਬਹੁਤ ਪਈਆਂ ਹਨਾ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ ਗਾ ਬਾਈ।
ਹਾਂਜੀ ਹਾਂਜੀ ਹਾਂਜੀ
ਓਕੇ ਬਾਈ, ਸਨੱਖ ਪੁਣਾ ਬਹੁਤ ਆ ਬੈਠ ਤੇ, ਫੇਸ ਦਿਖਾਉਣਾ, ਫੇਸ ਬੜਾ ਪਿਆਰਾ ਹਨਾ।
ਫੇਸ ਬਹੁਤ ਚੰਗਾ ਹੈ ਵੈੜ ਦਾ, ਮੁੱਲ ਜਾਇਜ਼ ਹੋਊ।
ਹੂੰ ਮੁੱਲ ਜੈ ਜੀ ਉਹ। ਠੀਕ ਹੈ ਬਾਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ?
ਦੂਜਾ ਸੂਆ ਸੂੰਦੀ ਹੈ, ਜਰਸੀ ਵੈੜ ਹੈ ਜੀ ਪੰਜਾਬ ਵਾਲੀ।
ਜਰਸੀ ਪੰਜਾਬ ਵਾਲੀ।
ਹਾਂਜੀ, ਦਿਨ ਲੈ ਜੂ ਸੱਤ ਤੋਂ ਅੱਠ ਹੈ ਜੀ।
ਕਿੰਨੇ ਦਿਨ ਲੈਂਦੀ ਆ? ਸੱਤ ਤੋਂ ਅੱਠ ਦਿਨ।
ਹਾਂਜੀ, ਰਿਕਾਰਡ ਪਿਛਲੇ ਸੂਏ ਦਾ ਵੈੜ ਦਾ ਜੀ ਅਠਾਰਾਂ ਵੀਹ ਕਿਲੋ ਦੁੱਧ ਕੱਢਿਆ ਵਾ।
ਕੀ ਰਿਕਾਰਡ ਆ ਵੀਰੇ ਦੁੱਧ ਦਾ? ਓਕੇ ਬਾਈ।
ਹਾਂਜੀ,
ਫੇਸ ਬੜਾ ਪਿਆਰਾ, ਜਰਸੀ ਆ ਪੰਜਾਬ ਵਾਲੀ, ਫੇਸ ਦੇਖੋ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਤੋਰਾ ਦੇਖੋ, ਪੱਧਰ ਪੁੱਧਰ ਫੁੱਲ ਆ ਬਈ ਤਾਹਾਂ ਤੋਂ ਹਨਾ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ, ਬਸ ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੈਣਾ। ਮੁੱਠੀ ਵਾਲਾ ਥਣ, ਨਾੜਾ ਨੂੜਾ ਫੁੱਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ। ਹੂੰ ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ ਡਾਕਟਰ ਸਾਹਿਬ।
ਬਹੁਤ ਠੀਕ ਆ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਹੋਊ, ਮੁੱਲ ਹੋਣਾ ਬਾਈ ਫੋਨ ਤੇ। ਢਿੱਲਾਂ ਬਹੁਤ ਪਈਆਂ ਕਰਮਾਂ।
ਸੀਲ ਠੰਡੀ ਹੈ ਜੀ, ਦੇਖੋ ਜਮਾ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਬਾਸ ਧਾਵਨੀ।
ਹੂੰ ਕਿਆ ਬਾਤ ਆ ਬਾਈ, ਗੁਲਾਬੀ ਥਣ, ਚਾਰੇ ਥਣ ਪੂਰੇ ਵਿੱਚ।
ਥਣ ਥੁਣ ਦੇਖੋ ਬੈਠਦਾ ਜੀ ਕਿੰਨਾ ਚੰਗਾ। ਹਾਂਜੀ, ਆ ਢਿੱਲਾਂ ਢੁੱਲਾਂ ਦੇਖੋ ਜੀ, ਐ ਕੱਪੜੇ ਵਰਗਾ ਲੇਵਾ ਹੈ।
ਕਿਆ ਬਾਤ ਆ, ਰਬੜ ਨੂੰ ਵਾਲੇ ਯਾਰ।
ਇਧਰੋਂ ਦੇਖ ਡਾਕਟਰ ਸਾਹਿਬ, ਨਾੜਾਂ ਨੂੜਾਂ ਦਿਖਾ ਦਿਓ, ਜਮਾ ਗੁੰਦੀ ਪਈ ਆ ਬੈੜ ਦੇਖੋ।
ਹੂੰ ਕਿਆ ਬਾਤ ਹੈ ਹਨਾ, ਗੁੰਦੀ ਪਈ ਆ ਵੀ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਕੱਦ ਵੱਡ ਵੀ ਚੰਗਾ, ਬਰੀਡ ਫੁੱਲ ਚੰਗੀ ਆ।
ਹਾਂਜੀ,
ਮੁੱਲ ਬਾਈ ਕਹਿੰਦਾ ਜਾਇਜ਼ ਹੋਣਾ ਹੋਣਾ ਫੋਨ ਤੇ। ਅੱਗੇ ਵੀਰੇ ਲਾਸਟ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਏ ਸੂੰਦੀ ਆ ਡਾਕਟਰ ਸਾਹਿਬ ਬੈੜ।
ਕਿੰਨੇ ਦਿਨ ਲੈਂਦੀ ਹੈ ਜੀ?
ਦਿਨ ਲੈ ਜੂ ਸੱਤ ਤੋਂ ਅੱਠ ਇਹ ਵੀ ਹਜੇ।
ਠੀਕ ਆ ਬਾਈ। ਠੀਕ ਆ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਨਹੀਂ ਪੂਰਾ ਵਾਸਤਾ ਵੀ ਨੀ।
ਹੂੰ ਕੀ ਰਿਕਾਰਡ ਆ ਵੀਰੇ ਦੁੱਧ ਦਾ?
ਪਿਛਲੇ ਸੂਏ ਦਾ ਬੈੜ ਦਾ ਜੀ ਅਠਾਰਾਂ ਉੱਨੀ ਕਿਲੋ ਦੁੱਧ ਇਹਦਾ ਕੱਢਿਆ ਵਾ।
ਓਕੇ ਠੀਕ ਆ।
ਹਾਂਜੀ,
ਅਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ, ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂ।
ਹਾਂਜੀ ਹਾਂਜੀ
ਲੇਵਾ ਇਹਨੇ ਪੰਡ ਵਰਗਾ ਤਿਆਰ ਕਰਨਾ ਜਿਹੜੇ ਹਿਸਾਬ ਨਾਲ ਤਿਆਰੀ ਆ ਬਾਈ ਬੈੜ ਦੀ।
ਹਾਂਜੀ ਹਾਂਜੀ ਹਾਂਜੀ।
ਖੋਲਿਓ ਬਾਈ, ਤੋਰਿਓ। ਬਰੀਡ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ।
ਆ ਫੇਸਬੁੱਕ ਦਿਖਾ ਦਿਓ ਬੈਠ ਦਾ, ਦੇਖੋ ਇਹ ਕਿੰਨਾ ਚੰਗਾ।
ਫੇਸ ਨੇੜ ਤੋਂ ਦਿਖਾਉਂਦੇ, ਫੇਸ ਬੜਾ ਪਿਆਰਾ ਹਨਾ।
ਹਾਂਜੀ।
ਹੂੰ ਮੁੱਲ ਫਿਰ ਫੋਨ ਤੇ ਹੋ ਜੂ,
ਮੁੱਲ ਹੋਊ ਫੋਨ ਤੇ ਹੀ ਹੋਊ ਜਾਇਜ਼।
ਉਹ ਜਾਇਜ਼। ਕਈ ਵਾਰੀ ਕੋਈ ਵੇਚਣ ਵਾਲੇ ਭਰਾ ਲੈ ਜਾਂਦੇ ਆ।
ਹਾਂ ਹਾਂਜੀ ਹਾਂਜੀ, ਵੇਚਣ ਬੂਚਣ ਵਾਲੇ ਲੈ ਜਾਂਦੇ ਆ ਸਾਰੇ।
ਹੂੰ ਤੋਰਾ ਤਾਰਾ ਚੰਗਾ ਬਈ, ਢਿੱਲਾਂ ਢੁੱਲਾਂ ਦੱਸਦੀਆਂ ਵੀ ਅਡਰ ਬਹੁਤ ਸੋਹਣਾ ਤਿਆਰ ਕਰੂ। ਫੇਸ ਦਿਖਾਉਂਦੇ, ਫੇਸ ਬੜਾ ਪਿਆਰਾ, ਕਿਆ ਬਾਤ ਆ। ਸਰਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ ਬਈ। ਠੰਡੀ ਸੀਲ ਆ, ਕਹਿੰਦੀ ਬਾਈ ਕਹਿੰਦਾ ਕੁਛ ਨਹੀਂ। ਨਾੜਾਂ ਨੂੜਾਂ ਮੂਹਰੋਂ ਵੀ ਦਿਖਾਵਾਂਗੇ, ਲੇਵੇ ਤੇ ਬਹੁਤ ਨੇ ਬਾਈ। ਕਿੰਨੇ ਦਿਨ ਲੈਂਦੀ ਆ ਸਹੀ ਜਿਉਂ?
ਦੇਣ ਲੈ ਜੂ ਸੱਤ ਤੋਂ ਅੱਠ ਅਜੇ ਵੀ।
ਸੱਤ ਅੱਠ ਦਿਨਾਂ ਨੂੰ ਤਾਂ ਮੈਂ ਕਹਿੰਦਾ ਕਿਆ ਬਾਤ ਹੀ ਲੇਵਾ ਬਣਾਉਣਾ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ ਬਾਈ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਇਸ ਵਾਰ ਵੀ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ। ਹੋਣਗੇ ਬਾਈ ਫੋਨ ਤੇ।
ਦੇਖੋ ਜੀ, ਜਮਾ ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ, ਵਾਸਤਾ ਵੀ ਨਹੀਂ ਕੋਈ ਬੈਠ ਨੂੰ ਜਾਓ।
ਹੂੰ ਲੇਵਾ ਬਹੁਤ ਬਣੂਗਾ ਨਾ,
ਹਾਂਜੀ, ਦੇਖੋ ਜੀ, ਢਿੱਲਾਂ ਢੁੱਲਾਂ ਦੇਖੋ।
ਢਿੱਲਾਂ ਬਹੁਤ ਪਈਆਂ, ਠੀਕ ਹੈ, ਕਿਆ ਬਾਤ ਹੈ।
ਹਾਂਜੀ।
ਹੂੰ ਨਾਗਸੀ ਭਰਾ ਕੋਲੇ ਚਾਰ ਚਾਰੀ ਦਿਖਾਤੀ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।